ਮੈਂ ਅੱਜ ਜਦੋਂ ਅਖਬਾਰ ਦੇ ਵਿੱਚ ਖਬਰ ਪੜ੍ਹੀ ਤਾਂ ਮੈਨੂੰ ਥੋੜ੍ਹਾ ਜਿਹਾ ਅਜੀਬ ਜਿਹਾ ਲੱਗਿਆ ਕਿ ਰਾਜੇਵਾਲ ਸਾਹਿਬ ਨੇ ਟਰੰਪ ਦਾ ਪੁਤਲਾ ਫੂਕਿਆ, ਅਮਰੀਕਾ ਦਾ ਵਿਰੋਧ ਕਰਿਆ, ਕਿਉਂਕਿ ਉਹਨਾਂ ਨੇ ਭਾਰਤੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਜਿਹੜੇ ਉੱਥੇ ਗਲਤ ਤਰੀਕੇ ਨਾਲ ਜਾ ਰਹੇ ਸੀਗੇ, ਤਾਂ ਕਰਕੇ ਉਹਨਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ। ਉਹਨਾਂ ਨੇ ਕਿਹਾ ਕਿ ਇਹਦੇ ਨਾਲ ਭਾਰਤ ਦੀ ਪ੍ਰਭੂ ਸੱਤਾ ਨੂੰ ਸੱਟ ਲੱਗਦੀ ਹੈ। ਇਹਨਾਂ ਦੇ ਬਿਆਨ ਜੇ ਸੁਣ ਕੇ ਮੈਨੂੰ ਅਜੀਬ ਤਾਂ ਲੱਗਿਆ ਕਿਉਂਕਿ ਇੱਕ ਪਾਸੇ ਤਾਂ ਡੱਲੇਵਾਲ ਸਾਹਿਬ ਉਹਨਾਂ ਦੇ ਕਿਸਾਨ ਭਰਾ ਨੇ, ਕਿਸਾਨੀ ਪਿੱਛੇ ਲੜ ਰਹੇ ਨੇ। ਇਹਨਾਂ ਨੇ ਵੀ ਪਹਿਲਾਂ ਜਿਹੜਾ ਪਿਛਲਾ ਮੋਰਚਾ ਸੀਗਾ ਦੋ ਸਾਲ ਲੱਗਿਆ, ਇਹ ਵੀ ਲੜੇ ਨੇ। ਕਿਉਂ ਇਹਨਾਂ ਨੂੰ ਤਾਂ ਜ਼ਿਆਦਾ ਸਮ ਮਤਲਬ ਸਮਝਣਾ ਚਾਹੀਦਾ ਕਿ ਇਹ ਲੜਾਈਆਂ ਕਿਵੇਂ ਦੀਆਂ ਹੁੰਦੀਆਂ ਨੇ। ਪਰ ਇਹ ਜਿਹੜਾ ਹੁਣ ਇਹਨਾਂ ਨੇ ਰੋਸ ਮੁਜ਼ਾਹਰਾ ਉੱਥੇ ਅਮਰੀਕਾ ਵਿਰੁੱਧ ਕਰਿਆ, ਇਹੀ ਰੋਸ ਮੁਜ਼ਾਹਰਾ ਜੇ ਭਾਰਤੀ ਸਰਕਾਰ ਵਿਰੁੱਧ ਕਰਦੇ ਤਾਂ ਜ਼ਿਆਦਾ ਚੰਗਾ ਰਹਿੰਦਾ। ਇਹਨਾਂ ਨੂੰ ਭਾਰਤ ਦੀ ਪ੍ਰਭੂ ਸੱਤਾ ਬਾਰੇ ਚਿੰਤਾ ਕਰਨਾ ਮੈਨੂੰ ਨਹੀਂ ਲੱਗਦਾ ਕਿ ਸਹੀ ਹੈ, ਕਿਉਂਕਿ ਜਿਨ੍ਹਾਂ ਨੂੰ ਪ੍ਰਭੂ ਸੱਤਾ ਭਾਰਤ ਦੀ ਬਾਰੇ ਚਿੰਤਾ ਕਰਨੀ ਚਾਹੀਦੀ ਸੀ, ਉਹ ਤਾਂ ਦਿੱਲੀ ਦੀ ਜਿੱਤ ਦੇ ਪਿੱਛੇ ਢੋਲ ਢਮੱਕਾ, ਲੱਡੂ ਛੱਕਾ ਸਭ ਕੁਝ ਚੱਲਦਾ ਰਿਹਾ। ਨਾ ਤਾਂ ਇਹ ਕੋਈ ਮਤਲਬ ਲੀਡਰ ਨੇ, ਐਮ ਐਲ ਏ, ਐਮ ਪੀ ਨੇ, ਇਹਨਾਂ ਦਾ ਤਾਂ ਭਾਰਤ ਦੀ ਪ੍ਰਭੂ ਸੱਤਾ ਦੀ ਚਿੰਤਾ ਕਰਨ ਦੀ ਲੋੜ ਹੀ ਨਹੀਂ। ਇਹਨੂੰ ਚਿੰ ਇਹਨਾਂ ਨੂੰ ਚਿੰਤਾ ਏ ਕਿਸਾਨੀ ਦੀ ਚਿੰਤਾ, ਕਿਸਾਨ ਦੀ ਚਿੰਤਾ ਕਰਨ ਦੀ ਲੋੜ ਹੈ। ਜਿਹੜੇ ਜਿਹੜੇ ਲੋਕਾਂ ਨੇ ਇਹਨਾਂ ਨੂੰ ਪ੍ਰਧਾਨ ਬਣਾਏ ਨੇ, ਆਪਣੀਆਂ ਸੰਗਠਨਾਂ ਦਾ ਪ੍ਰਧਾਨ ਬਣਾਇਆ, ਉਹਨਾਂ ਨੂੰ ਉਹ ਚਿੰਤਾ ਕਰਨੀ ਚਾਹੀਦੀ ਹੈ। ਪਰ ਇਹ ਉਹ ਆਪਣੇ ਮਤਲਬ ਜਿਹੜੀ ਆਪਣੀ ਫੀਲਡ ਤੋਂ ਬਾਹਰ ਜਾ ਕੇ ਕਿਸੇ ਹੋਰ ਚੀਜ਼ ਦੀ ਚਿੰਤਾ ਕਰਦੇ ਨੇ। ਉਹਨਾਂ ਹਾਲਾਤਾਂ ਦੇ ਵਿੱਚ ਚਿੰਤਾ ਕਰਨੀ ਚਾਹੀਦੀ ਆ ਹਰ ਇੱਕ ਬੰਦੇ ਨੂੰ, ਕੋਈ ਵੀ ਸਮਾਜਿਕ ਗੱਲ ਹੈ, ਕੋਈ ਵੀ ਗਲਤ ਗੱਲ ਹੈ, ਉਹਦੀ ਚਿੰਤਾ ਕਰਨੀ ਚਾਹੀਦੀ ਹੈ, ਪਰ ਹਾਲਾਤ ਵੀ ਦੇਖਣੇ ਚਾਹੀਦੇ ਨੇ ਕਿ ਜਿਹੜੇ ਹਲ ਜਿਹੜੇ ਹਾਲਾਤਾਂ ਦੇ ਵਿੱਚ, ਜਿਨ੍ਹਾਂ ਦਿਨਾਂ ਦੇ ਵਿੱਚ ਇੱਕ ਬੰਦਾ ਉੱਥੇ ਮਰਨ ਕੰਢੇ ਪਿਆ, ਭੁੱਖ ਹੜਤਾਲ ਰੱਖੀ ਵੀ ਹੈ, ਉੱਥੇ ਉਹਨਾਂ ਦਾ ਸਾਥ ਦੇਣ ਦੀ ਲੋੜ ਚਾਹੀਦੀ ਸੀਗੀ। ਉੱਥੇ ਚਲੋ ਮੰਨਦੇ ਹਾਂ ਕਿ ਇਹਨਾਂ ਨੇ ਚੋਣਾਂ ਲੜੀਆਂ ਤਾਂ ਕਰਕੇ ਜਾ ਨਹੀਂ ਸਕਦੇ, ਆਪਣੀ ਜਥੇਬੰਦੀ ਨੂੰ ਤਾਂ ਭੇਜ ਸਕਦੇ ਸੀਗੇ। ਜਿਵੇਂ ਹੁਣ ਜਲੰਧਰ ਦੇ ਵਿੱਚ ਇਹਨਾਂ ਨੇ ਪੁਤਲਾ ਫੂਕਿਆ, ਸਰਕਾਰ ਦਾ ਪੁੱਤ ਪੁਤਲਾ ਫੂਕ ਸਕਦੇ ਸੀਗੇ। ਅਮਰੀਕਾ ਦਾ ਹੀ ਰੋਸ ਮੁਜ਼ਾਹਰਾ ਕੀਤਾ, ਭਾਰਤੀ ਸਰਕਾਰ ਦਾ ਰੋਸ ਮੁਜ਼ਾਹਰਾ ਕਰ ਸਕਦੇ ਸੀਗੇ। ਟਰੰਪ ਉੱਥੇ ਅਮਰੀਕਾ ਦੇ ਵਿੱਚ ਬੈਠਾ, ਉਹਨੂੰ ਕੀ ਫਰਕ ਪੈਣਾ? ਤੰਗ ਤਾਂ ਤੁਸੀਂ ਜਲੰਧਰ ਦੇ ਬੰਦਿਆਂ ਨੂੰ ਕੀਤਾ ਹੈ, ਜਲੰਧਰ ਦਾ ਚੌਂਕ ਘੇਰਿਆ, ਇੱਥੋਂ ਦੇ ਲੋਕ ਤੰਗ ਹੋਏ ਹੋਣਗੇ ਆਵਾਜਾਈ ਦਾ, ਉਹਨਾਂ ਨੂੰ ਕੀ ਫਰਕ ਪੈਣਾ? ਜਾਂ ਤਾਂ ਅਮਰੀਕਾ ਜਾ ਕੇ ਸਪੈਸ਼ਲ ਉੱਥੇ ਕਰਦੇ ਤਾਂ ਤਾਂ ਉਹਨਾਂ ਨੂੰ ਫਰਕ ਪੈਂਦਾ ਵੀ ਸਾਡੇ ਅਮਰੀਕਾ ਜਾ ਕੇ ਕੋਈ ਵਿਰੋਧ ਕਰ ਰਿਹਾ। ਭਾਰਤ ਦੇ ਵਿੱਚ ਭਾਰਤ ਦੀ ਸਰਕਾਰ ਦਾ ਵਿਰੋਧ ਕਰੋਗੇ ਤਾਂ ਇਹਨਾਂ ਨੂੰ ਕੋਈ ਫਰਕ ਪਊਗਾ। ਵੈਸੇ ਤਾਂ ਦੋ ਦੋ ਸਾਲ ਲੰਘ ਜਾਂਦੇ ਨੇ, ਛੇਤੀ ਕਿਸੇ ਦੇ ਕੰਨ 'ਤੇ ਜੂੰ ਨਹੀਂ ਸਰਕਦੀ ਹੈਗੀ, ਫਰਕ ਨਹੀਂ ਪੈਂਦਾ ਹੈਗਾ। ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਅਜੀਬ ਲੱਗਿਆ ਕਿ ਰਾਜੇਵਾਲ ਸਾਹਿਬ ਇੰਨੇ ਸਮਝਦਾਰ ਬੰਦੇ ਨੇ, ਕਰ ਕੀ ਰਹੇ ਨੇ। ਮੈਨੂੰ ਫਿਰ ਇੱਕ ਮੈਂ ਗੱਲ ਪੜ੍ਹੀ ਸੀ ਥੋੜ੍ਹੇ ਚਿਰ ਪਹਿਲਾਂ, ਮੈਨੂੰ ਉਹ ਗੱਲ ਯਾਦ ਆ ਗਈ ਕਿ ਜਿਹੜੇ ਆਪਣੇ ਮਤਲਬ ਕਾਮਰੇਡ ਸੀ ਪੰਜਾਬ ਦੇ, ਜਦੋਂ ਕਾਲਾ ਦੌਰ ਚੱਲਦਾ ਸੀਗਾ ਪੰਜਾਬ ਦਾ, ਨਿਰਦੋਸ਼ ਬੰਦਿਆਂ ਨੂੰ ਪੁਲਿਸ ਚੱਕ ਕੇ ਮਾਰ ਦਿੰਦੀ ਹੁੰਦੀ ਸੀਗੀ, ਉਹ ਦਿਨਾਂ ਦੇ ਵਿੱਚ ਕਹਿੰਦਾ ਡੇਹਲੋਂ ਥਾਣਾ ਹੁੰਦਾ ਸੀਗਾ, ਉਹਦੀ ਇੱਕ ਨਾਲੀ ਹੁੰਦੀ ਸੀ, ਉੱਥੇ ਹਮੇਸ਼ਾ ਖੂਨ ਵਗਦਾ ਰਹਿੰਦਾ ਹੁੰਦਾ ਸੀਗਾ, ਕਿਉਂਕਿ ਉਹ ਜਿਹੜਾ ਥਾਣੇਦਾਰ ਸੀਗਾ ਐਸ ਐਚ ਓ ਬੜਾ ਜ਼ੁਲਮੀ ਹੁੰਦਾ ਸੀਗਾ। ਤਾਂ ਫਿਰ ਕਾਮਰੇਡ ਇਕੱਠੇ ਹੋ ਕੇ ਅਮਰੀਕਾ ਦਾ ਝੰਡਾ ਚੱਕ ਕੇ ਉੱਥੋਂ ਦੇ ਜਿਹੜੇ ਸਮਾਜਵਾਦ ਸੀਗਾ ਉੱਥੇ ਦਾ, ਉਹਦਾ ਵਿਰੋਧ ਕਰਨ ਲੱਗ ਗਏ। ਉਹ ਥਾਣੇ ਦੇ ਮੂਹਰੇ ਦੀ ਲੰਘ ਰਹੇ ਨੇ, ਆਮ ਜਿਹੇ ਬੰਦੇ ਤੁਰੇ ਜਾਂਦੇ ਨੇ। ਉਹਨਾਂ ਨੇ ਕੀ ਦੇਖਿਆ ਕਿ ਯਾਰ ਉੱਥੇ ਤਾਂ ਸਭ ਨੂੰ ਪਤਾ ਹੈ ਕਿ ਜ਼ੁਲਮ ਹੁੰਦੇ ਨੇ, ਸਿੱਖਾਂ ਦੇ ਬੱਚਿਆਂ ਨੂੰ ਚੱਕ ਕੇ ਲੈ ਜਾਂਦੇ ਨੇ ਆਪਣੀਆਂ ਤਰੱਕੀਆਂ ਵਾਸਤੇ, ਕੁੱਟਦੇ ਨੇ, ਮਾਰਦੇ ਨੇ, ਕਤਲ ਵੀ ਕਰ ਦਿੰਦੇ ਨੇ, ਲਹੂ ਵਗਦਾ। ਪਰ ਕੋਈ ਆਮ ਬੰਦੇ ਸੋਚਦੇ ਨੇ ਵੀ ਯਾਰ ਇਹ ਕਿਵੇਂ ਦੇ ਸਿੱਖ ਨੇ, ਇੱਥੇ ਆਪਣੇ ਬੰਦਿਆਂ ਤੇ ਉਹਨਾਂ ਦੇ ਸਾਹਮਣੇ ਸੜਕ ਦੇ ਜਿੱਥੋਂ ਲੰਘ ਰਹੇ ਨੇ, ਥਾਣੇ ਦੇ ਵਿੱਚ ਤਾਂ ਜ਼ੁਲਮ ਹੋ ਰਿਹਾ, ਪਰ ਉਹ ਵਿਰੋਧ ਕੀ ਕਰਦੇ ਨੇ? ਅਮਰੀਕਾ ਵਾਲਿਆਂ ਦਾ ਕਰ ਰਹੇ ਨੇ। ਉਹਨਾਂ ਵਿਚਾਰਿਆਂ ਨੂੰ ਕੀ ਪਤਾ ਵੀ ਇਹ ਕੌਣ ਨੇ, ਵੀ ਕਾਮਰੇਡ ਨੇ ਇਹ। ਉਹੀ ਗੱਲ ਮੈਨੂੰ ਇੱਥੇ ਰਾਜੇਵਾਲ ਸਾਹਿਬ ਦੀ ਲੱਗੀ ਕਿ ਉਹਨਾਂ ਨੂੰ ਚਾਹੀਦਾ ਸੀਗਾ ਭਾਰਤੀ ਸਰਕਾਰ ਦਾ ਵਿਰੋਧ ਕਰਨਾ ਕਿ ਉਹ ਕਿਸਾਨਾਂ ਦੇ ਉੱਤੇ ਦੁਬਾਰਾ ਕਾਨੂੰਨ ਲਾਗੂ ਕਰ ਰਹੀ ਹੈ ਦੁਬਾਰਾ, ਮਤਲਬ ਉਹਨਾਂ ਦਾ ਡੱਲੇਵਾਲ ਸਾਹਿਬ ਬੈਠੇ ਨੇ, ਉਹਨਾਂ ਦਾ ਵੱਲ ਧਿਆਨ ਨਹੀਂ ਦਿੰਦੀ, ਉਹ ਮਰਨ ਵਰਤ ਤੇ ਬੈਠੇ ਨੇ, ਉਹ ਕਾਨੂੰਨ ਨਹੀਂ ਵਾਪਸ ਲੈ ਰਹੇ, ਗੱਲ ਨਹੀਂ ਮੰਨ ਰਹੇ। ਇਹਨਾਂ ਵਿਰੁੱਧ ਦਾ ਮਤਲਬ ਕਰਨਾ ਚਾਹੀਦਾ ਸੀਗਾ ਵਿਰੋਧ। ਇਹਨਾਂ ਨੂੰ ਛੱਡ ਕੇ ਉਹਨਾਂ ਦਾ ਵਿਰੋਧ ਕਰਨ ਲੱਗ ਪਏ ਵੀ ਹੁਣ ਜਿਹੜਾ ਡਿਪੋਰਟ ਕਰਤਾ ਉਹਨਾਂ ਦਾ ਹੱਲ ਕੀ ਹੋ ਸਕਦਾ। ਫਿਰ ਦੂਜੇ ਪਾਸੇ ਇਹਨਾਂ ਦਾ ਬਿਆਨ ਸੁਣੋ, ਕਹਿੰਦੇ ਅਸੀਂ ਭਾਰਤੀ ਸਰਕਾਰ ਨੂੰ ਕਹਿੰਦੇ ਆ ਇਹਨਾਂ ਦੀ ਬਾਂਹ ਫੜੇ, ਇਹਨਾਂ ਨੂੰ ਰੁਜ਼ਗਾਰ ਦੇਵੇ। ਜੇ ਤੁਸੀਂ ਭਾਰਤੀ ਸਰਕਾਰ ਨੂੰ ਕਹਿੰਦੇ ਹੋ ਰੁਜ਼ਗਾਰ ਦੇਣਾ ਚਾਹੀਦਾ, ਫਿਰ ਟਰੰਪ ਦਾ ਪੁਤਲਾ ਕਾਹਤੇ ਫੂਕਿਆ ਤੁਸੀਂ? ਉਹਨਾਂ ਦੇ ਹਰੇਕ ਦੇਸ਼ ਦਾ ਇਹ ਕਾਨੂੰਨ ਹੈ, ਕਿਤੇ ਵੀ ਗੈਰ ਕਾਨੂੰਨੀ ਢੰਗ ਨਾਲ ਜਾਂਦੇ ਹੋ, ਉਹ ਦੇਸ਼ ਦੇ ਕਾਨੂੰਨਾਂ ਦੇ ਖਿਲਾਫ ਹੈ। ਇਹ ਮਤਲਬ ਵਿਰੋਧ ਦਾ ਕੋਈ ਤੁਕ ਹੀ ਨਹੀਂ ਬਣਦੀ, ਉਹਨਾਂ ਤੇ ਕੋਈ ਅਸਰ ਹੀ ਨਹੀਂ ਹੁੰਦਾ। ਭਾਈ ਤੁਸੀਂ ਮੇਰੀ ਗੱਲ ਕਹਿਣ ਦਾ ਇੱਕੋ ਇੱਕ ਮਤਲਬ ਹੈ ਵੀ ਜਿਹੜੀ ਊਰਜਾ ਤੁਸੀਂ ਇੱਥੇ ਲਾ ਰਹੇ ਹੋ ਨਾ ਰੋਸ ਮੁਜ਼ਾਹਰੇ ਕਰਨ ਦੀ, ਉਹ ਭਾਈ ਤੁਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਲਾਓ, ਪਰੇ ਰਹਿ ਕੇ ਲਾਓ। ਜਿਵੇਂ ਹੁਣ ਦੂਜੇ ਦੂਰ ਰਹਿ ਕੇ ਚੌਂਕਾਂ ਦੇ ਵਿੱਚ, ਅਮਰੀਕਾ ਤੋਂ ਕਿੰਨੀ ਦੂਰ ਲਾਇਆ ਮੁਜ਼ਾਹਰਾ ਕੀਤਾ, ਧਰਨੇ ਤੋਂ ਦੂਰ ਹੋ ਕੇ ਕਰ ਦੋ ਵੀ ਭਾਈ ਅਸੀਂ ਤਾਂ ਰਾਜਨੀਤਿਕ ਵਿੰਗ ਹੈ ਸਾਡਾ, ਤਾਂ ਚੋਣਾਂ 'ਚ ਲੜੇ ਸੀਗੇ। ਤਾਂ ਬੇਨਤੀ ਹੈ ਵੀ ਐਵੇਂ ਤੁਸੀਂ ਸਾਥ ਦਿਓ। ਮੈਨੂੰ ਅਜੀਬ ਲੱਗਿਆ ਤਾਂ ਮੈਂ ਬੋਲਤਾ, ਬਾਕੀ ਤੁਹਾਡੀ ਕੀ ਰਾਏ ਤੁਸੀਂ ਆਪ ਦੱਸ ਦਿਓ।